ਉਧਰੋਂ ਉਧਰੋਂ ਛਾਲ ਮਾਰੂੰਗਾ, ਉਧਰੋਂ ਮੈਂ ਤੈਰਦੇ ਤੈਰਦੇ ਇੱਥੇ ਤੱਕ ਆ ਜਾਊਂਗਾ ਮੈਂ। ਮਤਲਬ ਪਹਿਲੀ ਮੰਜ਼ਿਲ ਉਹ ਪਹਿਲ ਤੇ ਹੈ, ਆ ਦੂਜੀ ਮੰਜ਼ਿਲ ਇਹ ਹੈਗੀ, ਤੀਜੀ ਮੰਜ਼ਿਲ ਤੇ। ਐਵੇਂ ਕੱਪੜੇ ਪਾ ਕੇ ਆਏਗਾ ਤਾਂ ਹੀ ਹੋਊਗਾ। ਅਠੱਤਰ ਹਜ਼ਾਰ ਸੋਨੇ ਦੀ ਸਿੱਕੇ ਲੈ ਕੇ ਜਿਹਨੇ ਜਗ੍ਹਾ ਖਰੀਦੀ ਸੀਗੀ। ਪਹਿਲਾਂ ਵਾਲੇ ਜ਼ਮਾਨੇ 'ਚ ਗੁਰੂ ਸਾਹਿਬ ਦੇ ਵੇਲੇ ਕਿਚਨ ਹੁੰਦੇ ਸੀ ਜੋ ਪਿੱਛੇ ਹੁੰਦੇ ਸੀਗੇ।
ਸੁਖਬੀਰ ਬਾਦਲ ਬਹਿੰਦਾ ਹੋਇਆ।
ਸੁਖਬੀਰ ਬਾਦਲ ਦਾ ਪੀਏ। ਜਿਹੜਾ ਇਹਨਾਂ ਨੇ ਕੰਮ ਕੀਤਾ ਉਹ ਤਾਂ ਆਪਾਂ ਸਾਰੀ ਉਮਰ ਇਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ। ਕਿਉਂ
ਉਹ ਐ ਕਰਨ ਦਾ ਪ੍ਰਾਹੁਣਾ ਕਿਹੜਾ ਧੱਕਾ ਨਹੀਂ ਆਇਆ, ਮੈਂ ਨਾ ਮੋਟਾ ਵਾਲਾ ਓਏ, ਮੈਂ ਤਾਂ ਜ਼ਮੀਨ ਧੱਕੇ ਨਾਲ ਲਾ ਦੇ।
ਚੱਕ ਲੇਂਗੇ, ਚੱਕ ਲੇਂਗੇ।
ਛੱਡ ਦੇ।
ਚੱਕ ਸਾਲਿਆ ਚੱਕ ਲਿਆਉਣਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਚੱਲੇ ਆ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਦਰਸ਼ਨ ਕਰਨ ਦੇ ਲਈ। ਜੁੜੇ ਰਹੋ ਬਈ, ਰਸਤੇ ਵਿੱਚ ਬਹੁਤ ਸੋਹਣੀ ਸੋਹਣੀ ਚੀਜ਼ਾਂ ਦੇਖਣੀਆਂ ਨੇ। ਇੱਕੋ ਦਮ ਬਲੌਗ ਤਾਂ ਬਣਿਆ ਗਿਆ ਕਿਉਂਕਿ ਜਿਹੜਾ ਸਾਡੀ ਸਲਾਹ ਇੱਕੋ ਦਮ ਬਣੀ ਆ। ਤੇ ਆਹ ਤੁਹਾਨੂੰ ਆਹ ਦੇਖ ਸਕਦੇ ਹੋ ਬੈਂਡਾ ਪਤਾ, ਇਹਨੂੰ ਘਰੋਂ ਚੱਕਿਆ ਸੀ, ਘਰੋਂ ਇਹਦੇ ਗਾਲਾਂ ਪਵਾਈਆਂ ਪੂਰੀਆਂ, ਇਹਨੂੰ ਮਨਾ ਕੇ ਤੇ ਘਰਦਿਆਂ ਨੂੰ ਫੇਰ ਅਸੀਂ ਰਵਾਨਾ ਹੋਏ ਆ। ਤੇ ਮਿਲਦੇ ਆ ਜੀ, ਬਣੇ ਰਹੋ ਬਲੌਗ ਦੇ ਵਿੱਚ, ਨਾਲੇ ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰ ਲਿਓ ਤੇ ਕਮੈਂਟ ਕਰਦੇ ਰਹੋ ਬਈ, ਠੀਕ ਹੈ, ਸ਼ੇਅਰ ਕਰ ਦਿਓ ਵੀਡੀਓ ਨੂੰ। ਹਾਂਜੀ ਦੋਸਤੋ, ਤੇ ਆਪਾਂ ਕੇਸਗੜ੍ਹ ਸਾਹਿਬ ਜਾ ਰਹੇ ਹਾਂਗੇ ਅਨੰਦਪੁਰ ਲਈ, ਤੇ ਰਸਤੇ ਵਿੱਚ ਆਪਾਂ ਦੋ ਸਥਾਨ ਰੁਕਣੇ ਆ। ਇੱਕ ਰੁਕਾਂਗੇ ਰੂਪਨਗਰ ਤੇ ਅੱਗੇ ਜਾਵਾਂਗੇ ਮੋਹੀਵਾਲ। ਦੋਨੇ ਹੀ ਸਥਾਨਾਂ ਦਾ ਆਪਦਾ ਆਪਦਾ ਇਤਿਹਾਸਕ ਸਥਾਨ ਨੇ ਦੋਨੇ ਹੀ, ਤੇ ਇਹਨਾਂ ਦੋਨਾਂ ਦਾ ਹੀ ਆਪਦਾ ਆਪਦਾ ਇਤਿਹਾਸ ਹੈ ਜੋ ਦਸਮ ਪਿਤਾ ਦਸ਼ਮੇਸ਼ ਜੀ ਦੇ ਨਾਲ ਸੰਬੰਧ ਰੱਖਦੇ ਨੇ। ਤੇ ਤੁਸੀਂ ਦੇਖਦੇ ਹੋ ਜਿਵੇਂ ਜਿਵੇਂ ਆਪਾਂ ਇਤਿਹਾਸ ਪੜ੍ਹਿਆਗਾ, ਜਿਨ੍ਹਾਂ ਬਾਰੇ ਆਪਾਂ ਥੋੜਾ ਬਹੁਤਾ ਦਰਅਸਲ ਨਾਮ ਹੀ ਸੁਣਿਆ ਜਿਨ੍ਹਾਂ ਦਾ ਆਪਾਂ, ਤੇ ਉਹਨਾਂ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ, ਉਹ ਸਥਾਨ ਦੇਖਾਂਗੇ, ਤੇ ਵੀਡੀਓ ਵਿੱਚ ਬਣੇ ਰਹੋ ਬਈ ਸਾਰੇ ਜਾਣੇ। ਆਹ ਦੇਖ ਲਓ ਲੈ ਟੂਰ ਵਾਲਾ। ਅਸੀਂ ਨਾਭਾ ਰੋਡ ਤੇ ਪਹੁੰਚ ਗਏ ਬਈ, ਤੇ ਅਸੀਂ ਸਾਨੂੰ ਭੁੱਖ ਲੱਗੀ ਸੀਗੀ, ਹੁਣ ਅਸੀਂ ਰੋਟੀ ਰਾਟੀ ਖਾਵਾਂਗੇ। ਲਿਆਏ ਅਸੀਂ ਘਰੋਂ ਚੌਲ, ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਗੱਟੇ ਲਾਉਣਾ ਭਈਆ। ਤੇ ਇੱਥੇ ਰੋਟੀ ਰਾਟੀ ਖਾ ਕੇ ਪਰੌਂਠਾ ਪਰੌਂਠਾ ਛੱਕ ਕੇ ਮਾੜਾ ਮੋਟਾ ਫਿਰ ਅੱਗੇ ਨੂੰ ਚੱਲਦੇ ਹਾਂ, ਠੀਕ ਹੈ ਜੀ। ਕਿਵੇਂ ਬੰਦ ਬੰਦ ਹੈ ਸਰ? ਖੁੱਲ੍ਹਾ ਹੈ।
ਅੱਛੀ ਜਾ ਸਾਈਡ
ਉਹ ਸਾਈਡ ਤੇ ਕੀ ਆ ਸਭ
ਆਹ
ਸੁਖਬੀਰ ਬਾਦਲ ਬਹਿੰਦੇ ਹੋਏ, ਸੁਖਬੀਰ ਬਾਦਲ ਬਹਿੰਦਾ ਹੋਇਆ ਯਾਰ ਟੀਮ ਨੂੰ ਚੱਕੀ ਫਿਰਦਾ ਕਿਹੜੇ ਖਾਤਰ।
ਸੁਖਬੀਰ ਬਾਦਲ ਦਾ ਪੀਏ ਨਾਲ
ਉੱਥੇ ਬੈਠੋ।
ਰਮਨ ਰਮਨ ਨੂੰ ਰਮਨ ਦੇ ਕੁੜਤਾ ਮੈਂ ਪਾਇਆ ਨਾ ਹੋਵੇ, ਰਮਨ ਇਹੋ ਜਿਹੀ ਕੁਰਸੀ ਤੇ ਬੈਠੇ ਨਾ ਤੇ ਆ ਹੈ। ਹੁਣ ਆਰਡਰ ਦੇਖੀ ਕਿਹੜੇ ਭੈੜੇ ਭੈੜੇ ਆਉਣਗੇ।
ਸਹੀ ਨਹੀਂ ਸਕਦਾ।
ਨਹੀਂ ਨਹੀਂ, ਆਰਡਰ
ਇਹ ਤਾਂ ਬੱਸ ਨਹੀਂ ਚੱਲਦਾ ਕਿ ਸਵੇਰ ਦੇ ਦਸ ਹੀ ਵੱਜੇ ਨੇ।
ਆ ਖਾਣੇ ਆ।
ਰਮਨ ਦੀ ਮੰਮੀ ਦਾ ਦੁਬਾਰਾ ਤੋਂ ਧੰਨਵਾਦ, ਸਾਡਾ ਇੰਨਾ ਧਿਆਨ ਰੱਖਦੀ ਹੈ ਰਮਨ ਦੀ ਮੋਮ। Thank you aunty, ਧੰਨਵਾਦ ਤੁਹਾਡਾ ਬਹੁਤ ਬਹੁਤ।
ਪਾਗਲ।
ਗੱਲਬਾਤ ਹੀ ਹੈ ਬਾਈ ਪੂਰੀ। ਰਮਨ ਨੇ ਤਾਂ ਪੀਏ ਬਣਾ ਰੱਖਿਆ ਅੰਕਿਤ,
ਹੋਰ ਭੈਣ ਦਾ ਵੱਡਾ ਡੀਟੀਓ ਲੱਗਿਆ ਜੇ ਮੇਰੇ ਤੇ ਸਾਲਾ।
ਐਵੇਂ ਕੱਪੜੇ ਪਾ ਕੇ ਆਏਗਾ ਤਾਂ ਹੀ ਹੋਊਗਾ।
ਕੱਪੜੇ ਨਾਲ ਹੀ ਰਿਸ਼ਤਾ ਦੇਖਣ ਚੱਲਿਆ ਹੁਣ ਇਹਨਾਂ ਦਾ।
ਕਲੋਲ ਹੋਈ। ਸਾਹਿਬ ਦੀ ਖਿੜਕੀ ਖੋਲੋ।
ਉਹ ਖੁੱਲ ਗਈ ਸਰ ਜੀ, ਬੈਠੋ।
ਮੂਰੇ ਮੂਰਲੀ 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 ਮੂਰਲੀ, ਵਲ ਪੈਣਗੇ, ਵਲ ਪੈਣਗੇ, ਵਲ ਮੂਰੇ।
ਨਾ ਨਾ, ਪਿੱਛੇ ਬੈਠਣ ਸਰ ਨੂੰ। ਓਏ ਮੂਹਰੇ ਗਨਮੈਨ ਵੀ ਬੈਠੇਗਾ, ਤੂੰ ਗਨਮੈਨ ਨਹੀਂ? ਓਏ ਤੂੰ ਗਨਮੈਨ ਨਹੀਂਗਾ?
ਮੈਂ ਤਾਂ ਨਹੀਂ, ਮੈਂ ਗੰਨ ਮੈਂ ਨਹੀਂ ਹੈਗਾ।
ਅੱਛਾ, ਪਾ ਪਿੱਛੇ ਰੱਖ ਦੇ।
ਮੂਰੇ ਬਿਠਾ ਮੈਂ ਐਮਐਲਏ ਸਾਹਿਬ ਨੂੰ,
ਆ ਕੱਟ ਦੀ ਫਿਰ।
ਆਜੋ
ਸਮਾਨ ਰੱਖੋ। ਫੀਲਿੰਗ ਦਿਖੀ
ਆਜੋ ਸਰ, ਆਜੋ।
ਟਾਕੀ ਬਿਠਾ ਬਾਈ ਨੂੰ ਤੇ ਬੈਠ ਹੁਣ ਜਾ ਕੇ ਗੱਡੀ ਦੇ ਮੂਹਰੇ, ਗੱਡੀ ਚਲਾ। ਬਾਕੀ ਠੀਕ ਸੀਗਾ ਖਾਣਾ, ਠੀਕ ਸੀਗਾ ਬਾਈ, ਪਰ ਮਹਿੰਗਾ ਸੀਗਾ।
ਓਏ ਗਾਣਾ ਤਾਂ ਬੰਦ ਕਰ ਰੱਖਿਆ।
ਅੰਕਿਤ, ਦਵਿੰਦਰ ਦਾ ਪੱਕਾ ਦੇਖਣਾ। ਦਵਿੰਦਰ ਸੱਚੀ ਸਾਹ ਹੈ ਕਹਿਣਾ, ਤੂੰ ਆਪ ਹੀ ਕੱਢ ਦੇ।
ਖੜਦਾ ਧੱਕਾ ਦੇ ਦੂੰ ਸਾਲਿਆ। ਆ
ਉਹ phone
Turn left onto Sarhind Bhadson Road.
ਤੇ ਲਾਇਆ ਲੱਗ ਦੇਖ ਦੇਖ, ਆਪ ਦਿਖਾ ਦੇਗਾ। ਠੀਕ ਆ, ਤੂੰ ਹਮੇਸ਼ਾ ਲੁਕਾਉਣਾ ਰਹਿਣਾ, ਪਤਾ ਨਹੀਂ ਕਿਉਂ ਕਿਉਂ ਲੁਕਾਉਣਾ, ਦੱਸ ਕਿਉਂ ਲੁਕਾਉਣਾ?
ਹੁਣ ਆਇਆ ਬਾਈ ਅਸੀਂ ਰਸਤੇ ਵਿੱਚ। ਓਏ ਹਟ ਜਾ, ਕਿੱਥੇ ਆ ਗਏ ਆਪਾਂ?
ਨਹਿਰ ਤੇ
ਨਹਿਰ ਤੇ ਆ ਗਏ ਨਹਾਉਣ।
ਕਿਸ਼ਤੀ ਤਿਆਰ ਆ ਸਾਡੀ ਕਿ ਉੱਥੇ ਛਾਲ ਮਾਰਨੀ ਆ ਵੀਰੇ, ਉੱਥੇ ਨਾ ਉੱਥੇ ਛਾਲ ਮਾਰਾਂਗੇ ਵਿਚਾਲੇ ਜੀ ਨਿਕਲ ਵੀ ਨਹੀਂ ਸਕੀ ਜਿਹੜੇ
ਇਹ ਦਾਗ ਵੀ ਪਊਗਾ ਇਹਦਾ।
ਡੂੰਘਾ ਕਿੰਨਾ ਕੁ ਹੋਊਗਾ ਇਹ?
ਭੈਣ ਦਾ ਭਾਖੜਾ ਡੂੰਘਾ ਕਿਉਂ ਹੋਊਗਾ?
ਹੈ ਪਾਕੜਾ ਥੋੜੀ ਐ।
ਭਾਖੜਾ ਹੈ ਕਿਹਦੇ ਕਹੇ ਉਹਨੂੰ
गाइस, अगर ये भागना है तो कमेंट करके बताएं।
ਤੈਰ ਕੇ ਆ ਜਾਏਗਾ ਬਾਹਰ?
हैं?
ਹਾਂ,
हाँ
ਸਹੀ ਦੱਸੀ,
ਆ ਜੂਗਾ, ਆ ਜੂਗਾ।
ਮੈਂ ਤੈਰ ਕੇ ਆ ਜੂਗਾ ਇਹ।
ਸਹੀ ਦੱਸ ਦੇ।
ਹਾਂ,
ਉਹ ਗਾਰੰਟੀ ਆ, ਤੇਰਾ ਜਾਊਗਾ।
ਇਹ ਚ ਕੋਈ ਬੜੀ ਵੱਡੀ ਗੱਲ ਆ, ਤੈਰ ਸਕਦਾ ਮੈਂ ਚ ਬਾਹਰ ਆ ਜੂ ਮੈਂ ਤੈਰ ਕੇ।
ਬੜੇ ਵੱਡੀ ਗੱਲ ਪਤਾ ਕੀ ਆ, ਵੀ ਭੋਲਾ ਉਧਰ ਹੀ ਆ ਸਕਦਾ, ਇੱਧਰ ਆ ਜੂ, ਪਰ ਇੱਧਰ ਨੂੰ ਤਾਂ ਵਗ ਜੂ, ਇੱਧਰ ਉੱਧਰ ਨਹੀਂ ਆਇਆ ਤੂੰ।
ਹੂੰ ਆਏ ਨਹੀਂ ਜਾ ਸਕਦਾ ਮੈਂ ਹੁਣ, ਉਧਰੋਂ ਉਧਰੋਂ ਛਾਲ ਮਾਰੂੰਗਾ, ਉਧਰੋਂ ਮੈਂ ਤੈਰਦੇ ਤੈਰਦੇ ਇੱਥੇ ਤੱਕ ਆ ਜਾਊਂਗਾ ਮੈਂ, ਆ ਕਰ ਸਕਦਾ। ਚਲੋ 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 ਅੱਗੇ ਚਲੋ ਬਈ ਓਏ, ਸਫ਼ਰ ਬਹੁਤ ਲੰਬਾ ਗਾ। ਅਸੀਂ ਖੜ ਗਏ ਸੀਗੇ ਜੀ ਚਾਹ ਪਾਣੀ ਪੀਣ ਨੂੰ, ਚਾਹ ਪਾਣੀ ਪੀਤਾ ਹੋਇਆ ਕੱਢਣ ਨੂੰ।
ਪਰ ਫੋਟੋ ਫੋਟੋ ਤਾਂ ਖਿੱਚਦੇ ਇੱਕ ਯਾਰ, ਕਾਰ ਕੋਲੇ ਫੋਟੋ ਖਿੱਚ ਬਾਈ ਇੱਕ।
ਆ ਜਾਓ ਆ ਜਾਓ, ਆਹ ਥੰਬਨੇਲ ਲਾਵਾਂਗੇ ਓਏ, ਇੱਥੇ ਹੀ ਖੜ ਜਾਓ।
In four point three kilometers, turn right.
ਹੁਣ ਆ ਗਏ ਆ ਜੀ ਆਪਾਂ ਫਤਿਹਗੜ੍ਹ ਸਾਹਿਬ। ਇੱਥੇ ਅਸੀਂ ਹੁਣ ਦਰਸ਼ਨ ਕਰਾਂਗੇ ਤੇ ਟੋਡਰਮੱਲ ਦੀ ਤੁਹਾਨੂੰ ਪੁਰਾਣੀ ਹਵੇਲੀ ਵੀ ਦਿਖਾਵਾਂਗੇ। ਤੇ ਦੇਖਦੇ ਹਾਂ ਆਪਾਂ ਹੁਣ, ਅਹ, ਸਾਡਾ ਟਾਈਮ ਲੋਕੇਸ਼ਨ ਹੈਗੀ ਗੀ I think ਬਾਰਾਂ ਵਜੇ ਦੇ ਅਰਾਊਂਡ ਹੋਇਆ, ਬਾਰਾਂ ਵਜੇ ਪਏ ਆ। ਤੇ ਅਹ, ਧੁ- ਧੁੱਪ ਵੀ ਖੜੀ ਆ, ਦਿਨ ਵੀ ਸਾਰਾ ਖੜਾ ਹੈਗਾ। ਹਾਂਜੀ ਦੋਸਤੋ, ਹੁਣ ਤੁਹਾਨੂੰ ਸਭ ਤੋਂ ਪਹਿਲਾਂ ਲੈ ਕੇ ਚੱਲਦੇ ਆਪਾਂ ਟੋਡਰਮੱਲ ਦੀ ਹਵੇਲੀ, ਜੋ ਪੁਰਾਤਨ ਇਤਿਹਾਸਿਕ ਹੈਗੀ। ਇਮਾਰਤ ਹੂਬਹੂ ਉਦਾਂ ਹੀ ਰੱਖੀ ਗਈ ਹੈ ਇਹ ਇਮਾਰਤ, ਤੁਸੀਂ ਦੇਖ ਸਕਦੇ ਹੋ ਇਸ ਤੇ ਕੋਈ।
In four hundred meters, turn left onto Harlalpur Road.
ਆਪਾਂ ਗੱਡੀ ਅੰਦਰ ਲੈ ਕੇ ਚੱਲਦੇ ਆ। ਤੁਸੀਂ ਇਮਾਰਤ ਦੇਖੋਗੇ ਨਾ, ਇਹ ਹੂਬਹੂ ਉਵੇਂ ਹੀ ਹੈ। ਵੈਸੇ ਕੰਸਟਰਕਸ਼ਨ ਦਾ ਕੰਮ ਇੰਨਾ ਜ਼ਿਆਦਾ ਨਹੀਂ, ਬਸ ਦੇਖਭਾਲ ਵਾਸਤੇ ਮਾੜਾ ਮੋਟਾ ਛੇੜਛਾੜ ਹੋ ਰਹੀ ਹੈ ਇਸ ਤੇ ਵੀ, ਕਿਉਂ ਉਹ ਵੀ ਜ਼ਰੂਰੀ ਆ, ਕਿਉਂਕਿ ਇਮਾਰਤ ਨੂੰ ਪੱਕੇ ਰੱਖਣਾ ਵੀ ਜ਼ਰੂਰੀ ਹੈ, ਇਤਿਹਾਸ ਨੂੰ ਜੋੜੇ ਰੱਖਣਾ ਵੀ ਬਹੁਤ ਜ਼ਰੂਰੀ ਹੈ। ਤੇ ਪਰ ਇਸ ਚੀਜ਼ ਨੂੰ ਦੇਖ ਕੇ ਨਾ, ਜਦ ਆਪਾਂ ਹੂਬਹੂ ਫੇਸ ਟੂ ਫੇਸ ਦੇਖਦੇ ਆ, ਇਹ ਚੀਜ਼ ਬਿਆਨ ਕਰਦੀ ਹੈ ਚੀਜ਼ਾਂ ਨੂੰ ਵੀ ਉਸ ਟਾਈਮ ਲੋਕਾਂ ਦੇ ਦੀ ਕਿਸ ਤਰੀਕੇ ਨਾਲ ਕਿੰਨੇ ਪਿਆਰ ਭਰਨ ਲੋਕਾਂ ਨੇ ਆਪਦੇ ਆਪਦੇ ਘਰ ਤਿਆਰ ਕਰੇ ਗਏ ਸੀ। ਤੁਸੀਂ ਨਿਗਾਹ ਮਾਰ ਸਕਦੇ ਹੋ ਉੱਧਰ ਬਈ। ਚਲੋ ਆਪਾਂ ਐਂ ਕਰਦੇ ਹਾਂ, ਤੁਹਾਨੂੰ ਕੱਲਾ ਕੱਲਾ ਕਮਰਾ ਚੈੱਕ ਕਰਾਉਣੇ ਆ, ਜੋ ਨਾਲ ਚੱਲਦੇ ਹਾਂ ਸਿੱਟਾ ਕੇ। ਆਪਾਂ ਹੁਣ ਚੱਲਦੇ ਹਾਂ ਜੀ ਇਸ ਹਵੇਲੀ ਦੇ ਅੰਦਰ। ਇਹ ਹੈਗੀ ਹੈ ਜੀ ਟੋਡਰਮੱਲ ਦੀ ਹਵੇਲੀ। ਇਹ ਹੈਗੀ ਹੈ ਸਟਰਕਚਰ ਜਿਹੜਾ ਹੈ ਜਿਵੇਂ ਟੁੱਟ ਗਿਆ, ਇੱਕ ਪੂਰਾ ਬਹੁਤ ਵੱਡਾ ਸੀਗਾ ਇਹ, ਇੱਥੋਂ ਲੈ ਕੇ ਉੱਥੋਂ ਤੱਕ ਐ ਪੂਰੀ ਤਿੰਨ ਮੰਜ਼ਲੀ ਬਿਲਡਿੰਗ ਸੀ। ਟੋਡਰਮੱਲ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਪਰ ਜਿਹੜੇ ਮੇਰੇ ਵੀਰ ਭਰਾ ਨਹੀਂ ਜਾਣਦੇ ਉਹਨਾਂ ਨੂੰ ਦੱਸ ਦਈਏ ਕਿ ਟੋਡਰਮੱਲ ਜੀ ਕੌਣ ਸੀਗੇ। ਛੋਟੇ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੇ ਅਠੱਤਰ ਹਜ਼ਾਰ ਸੋਨੇ ਦੀ ਸਿੱਕੇ ਲੈ ਕੇ ਜਿਨ੍ਹਾਂ ਨੇ ਜਗ੍ਹਾ ਖਰੀਦੀ ਸੀਗੀ, ਉਹਨਾਂ ਦੇ ਆਪਾਂ ਕਹਿ ਦਈਏ ਸੰਸਕਾਰ ਕਰਨ ਲਈ, ਹਨਾ ਜੀ, ਉਹਨਾਂ ਦੀ ਦੇਹ ਨੂੰ ਅਗਨੀ ਭੇਟ ਕਰਨ ਦੇ ਲਈ ਜਿਨ੍ਹਾਂ ਨੇ ਜਗ੍ਹਾ ਖਰੀਦੀ ਸੀ, ਉਹਨਾਂ ਦਾ ਨਾਮ ਸੀਗਾ ਟੋਡਰਮੱਲ। ਇਹ ਉਸ ਬੰਦੇ ਦੀ ਜਗ੍ਹਾ ਹੈਗੀ, ਉਸ ਬੰਦੇ ਦਾ ਘਰ ਹੈ।
ਛੋਟੇ ਸਾਹਿਬਜ਼ਾਦਿਆਂ ਨੂੰ।
ਹਾਂਜੀ, ਤੁਸੀਂ ਬਿਲਡਿੰਗ ਦੇਖ ਸਕਦੇ ਹੋ, ਦੇਖਣ 'ਚ ਤੁਹਾਨੂੰ ਐਂ ਲੱਗਦਾ ਵੀ ਛੋਟੀ ਜਿਹੀ ਆ, ਤਿੰਨ ਮੰਜ਼ਿਲੇ ਦੇਖੋ, ਇੱਕ, ਦੋ, ਤਿੰਨ ਐਂਡ ਚਾਰ। ਐਂਡ ਜਿਹੜੀ ਉੱਪਰਲਾ ਸਟਰਕਚਰ ਆ, ਤੁਸੀਂ ਇੱਥੋਂ ਤੋਂ ਲੈ ਕੇ ਇਹ ਇਹ ਪੂਰੇ ਦਾ ਪੂਰਾ ਇਦਾਂ ਦਾ ਬਣਿਆ ਹੋਇਆ ਸੀਗਾ।
ਆਪਣੇ ਲੋਕ, ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਇੱਥੇ ਆਉਂਦੇ ਨੇ, ਦੱਸੇ ਇਸ ਇਤਿਹਾਸ ਤੋਂ ਨਾ ਇੰਨਾ ਜ਼ਿਆਦਾ ਜਾਣੂ ਨਹੀਂ ਹੁੰਦੇ। ਆਪਣੇ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਆਪਾਂ ਨੂੰ ਪ੍ਰੋਪਰ ਉਸ ਚੀਜ਼ ਦਾ ਇਤਿਹਾਸ ਪਤਾ ਹੋਵੇ, ਆਪਣੇ ਆਉਣ ਵਾਲੇ ਜਵਾਕਾਂ ਨੂੰ ਦੱਸ ਸਕੀਏ, ਕਿਉਂਕਿ ਇਹ ਇਮਾਰਤਾਂ ਨੇ ਇੰਨਾ ਟਾਈਮ ਰਹਿਣਾ ਨਹੀਂ ਰਹਿਣਾ ਉਹ ਅਲੱਗ ਗੱਲ ਆ, ਪਰ ਆਪਾਂ ਉਹਨਾਂ ਨੂੰ ਦੱਸੀਏ ਉਹ ਜ਼ਰੂਰੀ ਹੈ।
ਅੱਗੇ ਤਾਂ ਅੰਦਰੋਂ ਠੰਡਾ ਦੇਖ ਮਾਹੌਲ।
ਹਾਂ, ਠੰਡਾ ਲੱਗ ਰਿਹਾ ਨਾ ਅੰਦਰ?
ਹੂੰ ਹਾਂ, ਤੂੰ ਵੀ ਕੱਚਾ ਨਹੀਂ ਤਾਂ ਕੰਕਰੀਟ ਨਾਲ ਯਾਰ, ਕੰਕਰੀਟ ਹੈ।
ਛੱਤਾਂ ਦੇ ਛੱਤਾਂ ਦੇਖ ਸਕਦੇ ਕਿੰਨੇ ਚੂਨੇ ਦੀ ਬਣੀ ਹੋਈ ਹੈ, ਕੰਕਰੀਟ ਨਹੀਂ ਹੈਗਾ। ਛੋਟੀ ਇੱਟ ਹੈ ਇਹ, ਚੂਨੇ ਦੀ ਬਣੀ ਹੋਈ ਹੈ। ਤੂੰ ਨਾ ਆ ਆ ਆਹ ਜਿਹੜੀ ਮੁਰੰਮਤ ਹੋ ਰਹੀ ਹੈ ਇਹ ਹੁਣ ਹੁਣ ਦੀ ਹੈ ਦਰਅਸਲ। ਆਹ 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 ਚੀਜ਼ ਦਾ ਪੁਰਾਣਾ ਡਿਜ਼ਾਈਨ ਦੇਖ ਪਾਇਆ ਹੋਇਆ, ਪਲਾਸਟਰ ਕੀਤਾ ਹੁੰਦਾ ਸੀ। ਅਦ ਉੱਪਰ ਚੱਲਦੇ ਹਾਂ ਆਪਾਂ, ਉੱਧਰ ਦੀ ਚੱਲਦੇ ਹਾਂ, ਇੱਧਰ ਦੀ ਜਾ ਕੇ ਦੇਖਦੇ। ਇਹ ਲੱਗਦਾ ਜੋ ਕਰਮਚਾਰੀ ਹੋਣਗੇ, ਜੋ ਸੇਵਕ ਹੋਣਗੇ, ਉਹਨਾਂ ਦੇ ਰਹਿਣ ਵਾਸਤੇ, ਠਹਿਰਾਅ ਵਾਸਤੇ ਬਣਾਇਆ ਗਿਆ ਹੋਊਗਾ। ਇਹ ਇਸ ਦਾ ਨਕਸ਼ਾ ਹੈ, ਤੁਸੀਂ ਸ਼ਾਇਦ ਤੁਸੀਂ ਗੌਰ ਨਾਲ ਦੇਖ ਸਕਦੇ ਹੋ। ਅੰਕਿਤ ਆਈ ਮੁੰਡੇ, ਬੈਨਰ ਨੂੰ ਮਾੜਾ ਖਿੱਚੀ, ਫਲੈਕਸ ਨੂੰ ਮਾੜਾ ਖਿੱਚੀ ਚੰਗੀ ਤਰ੍ਹਾਂ। ਫਲੈਕਸ ਧਿਆਨ ਨਾਲ, ਹੌਲੀ ਹੌਲੀ, ਆਰਾਮ ਨਾਲ, ਆਰਾਮ ਨਾਲ। ਤੁਸੀਂ ਉਹ ਨਕਸ਼ਾ ਦੇਖ ਸਕਦੇ ਹੋ ਉੱਪਰਲਾ, ਉਹ ਨਕਸ਼ਾ ਇਹ ਇਦਾਂ ਦਾ ਬਣਿਆ ਹੋਇਆ ਜਿਹੜਾ ਆਪਾਂ ਉੱਪਰ ਦਰਮਟ ਲੱਗਿਆ ਹੋਇਆ ਹੈਗਾ, ਤੁਸੀਂ ਇਸ ਵਿੱਚ ਦੇਖ ਸਕਦੇ ਹੋ ਜਿਵੇਂ ਉਹ ਉੱਪਰਲਾ ਬਣਿਆ ਹੋਇਆ ਹੂਬਹੂ ਇਦਾਂ ਦਾ। ਇਹ ਜਿਹੜਾ ਚੌਰਸ ਆ, ਬਹੁਤ ਵੱਡੀ ਹਵੇਲੀ ਸੀਗੀ, ਬਹੁਤ ਪੁਰਾਣੀ। ਇਸਦਾ ਮੂਹਰਲਾ ਸਟਰਕਚਰ ਹੈ ਜਿਹੜਾ ਉਹ ਇਹ ਵਾਲਾ ਕਹਿ ਦਈਏ, ਇਹ ਮਤਲਬ ਢਹਿ ਗਿਆ ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ, ਉਸ ਕਰਕੇ ਆਪਦੀ ਇਮਾਰਤ 'ਤੇ ਖੜ ਖੜ੍ਹ ਨਹੀਂ ਸਕਿਆ ਨਾ, ਉਸ ਕਰਕੇ ਇਸਦਾ ਨੁਕਸਾਨ ਹੋਇਆ। ਇਹ ਇਸ ਦੀਆਂ ਨਿਉਆਂ ਹੋਣਗੀਆਂ ਬਈ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਆਹ ਨੇ ਨਾ, ਇਸ ਦੀਆਂ ਨਿਉਆਂ ਨੇ, ਇਹਦੇ ਉੱਤੇ ਦੀਵਾਰ ਟਿਕੀ ਹੁੰਦੀ ਆ। ਤੇ ਉਹ ਜਿਹੜੇ ਇਹ ਚੌਰਸ ਤੁਸੀਂ ਆਹ ਦੇਖਦੇ ਆਹ ਪੈਂਡੇ ਨੇ, ਇਹਨਾਂ ਉੱਤੇ ਨਿਉਆਂ ਉੱਤੇ ਕੰਧਾਂ ਲੱਗਦੀਆਂ ਹੁੰਦੀਆਂ ਸੀਗੀਆਂ। ਦਸ ਦਸ ਇੰਚੀ ਤੁਸੀਂ ਆਹ ਕੰਧਾਂ ਦੇਖ ਸਕਦੇ ਹੋ, ਇਹ ਛੋਟੀ ਇੱਟ ਲੱਗੀ ਹੋਈ ਆ। ਤੁਸੀਂ ਆਹ ਵੈਰਵਾਈ ਦੇਖ ਸਕਦੇ ਹੋ, ਇੱਕ ਛੋਟੀ ਇੱਟ ਲੱਗੀ ਹੋਈ ਹੈ, ਕਿੰਨੀ ਇੱਟਾਂ ਦਾ ਫਰਕ ਹੈਗਾ? ਇੱਕ, ਦੋ, ਤਿੰਨ, ਇੱਥੇ ਚਾਰ, ਪੰਜ, ਛੇ, ਸੱਤ ਕੰਧ, ਸੱਤ ਸੱਤ ਇੱਟਾਂ ਜਿੰਨੀ ਕੰਧ ਹੈਗੀ ਆ।
ਉਹ
ਪੁਰਾਣੇ ਆਲੇ ਚੈੱਕ ਕਰ ਸਕਦੇ ਹੋ ਉਹਨਾਂ ਟਾਈਮਾਂ ਦੇ, ਇਹ ਪੁਰਾਣੇ ਆਲੇ ਨੇ। ਜਾਲੀ ਇਹ ਵੈਸੇ ਜਾਲੀ ਤਾਂ ਮੈਨੂੰ ਨਵੀਂ ਲੱਗਦੀ, ਲੱਕੜ ਦੀ ਨਵੀਂ ਹੈਗੀ ਆ, ਇਹ ਤਾਂ ਨਵੀਂ ਹੈ,
ਆ ਨਵੀਂ ਲਗਾਈ ਹੋਗੀ।
ਇਹ ਨਵੀਂ ਲਗਾਈ। ਇਹ ਆਲੇ ਜੋ ਇਹਦੇ ਵਿੱਚ ਆਲੇ ਬਣੇ ਹੋਏ ਨੇ ਨਾ, ਇਹ ਉਹ ਪੁਰਾਣੇ ਨੇ, ਇਹ ਪੁਰਾਣੇ ਨੇ ਸਭ ਦੇ ਸਭ
ਪੁਰਾਣਾ ਹੀ ਆ ਸਾਰਾ, ਉਦੋਂ ਦਾ ਹੀ ਆ।
ਉਦੋਂ ਦੇ। ਕੀ ਨਾਮ, ਕਿਹੜਾ ਪਿੰਡ ਹੈ?
ਸਾਡਾ ਬਿਆਸ ਤੋਂ ਆਏ, ਬਿਆਸ ਤੋਂ।
ਹੂੰ ਹੂੰ ਬਿਆਸ ਤੋਂ ਆਏ ਹੋ? ਚਲੋ, ਪਤਾ ਕਿੰਨਾ ਦੀ ਹਵੇਲੀ ਹੈ ਇਹ?
ਟੋਡਰ ਮੱਲ,
ਕੌਣ ਸੀ Todermal?
ਜਿਨ੍ਹਾਂ ਨੇ ਗੁ- ਅਹ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਦਾ ਸੰਸਕਾਰ ਕਰਾਇਆ।
Very good, very good. ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਾਇਆ। ਹਾਂਜੀ, ਕਹਿਣ ਦੀ ਗੱਲ ਆ ਜੀ, ਉਸ ਵੇਲੇ ਅਠੱਤਰ ਹਜ਼ਾਰ ਸੋਨੇ ਦੇ ਸਿੱਕੇ, ਅਠੱਤਰ ਹਜ਼ਾਰ ਸੋਨੇ ਦੇ ਸਿੱਕੇ ਬਰੋਬਰ ਵਿਛਾਏ ਗਏ ਸੀਗੇ ਵੀ ਜਿੰਨੀ ਉਹ ਜਗ੍ਹਾ ਖਰੀਦਣੀ ਚਾਹੁੰਦੇ ਨੇ। ਉਹਨਾਂ ਨੂੰ ਜਗ੍ਹਾ ਖਰੀਦਣ ਵਾਸਤੇ ਅਠੱਤਰ ਹਜ਼ਾਰ ਸੋਨੇ ਦੇ ਸਿੱਕੇ ਲੰਮੇ ਪਾਉਣੇ ਪਏ ਸੀ। ਉਨੀ ਜਗ੍ਹਾ ਉਹਨਾਂ ਨੇ ਉਹ ਪੈਸਿਆਂ ਦੀ ਖਰੀਦੀ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਕਹੀ ਜਾਂਦੀ ਹੈ ਉਹ, ਸਭ ਤੋਂ ਮਹਿੰਗੀ ਜਗ੍ਹਾ ਉਹ ਸੋਨੇ ਦੀ ਹੈ, ਜੋ ਮਤਲਬ ਕੀ ਹੈ ਸਾਢੇ ਚਾਰ ਪੰਜ ਫੁੱਟ ਦੀ ਜਗ੍ਹਾ ਹੋਣੀ ਹੈ ਤੇ ਜਿਹਦੀ ਕੀਮਤ ਕਰੋੜਾਂ 'ਚ ਹੈ, ਕਰੋੜਾਂ 'ਚ ਹੀ, ਅਰਬਾਂ 'ਚ ਹੀ ਹੈ। ਪਰ ਪੈਸਿਆਂ ਦੇ ਮੁੱਲ ਨੂੰ ਹਟਾ ਕੇ ਦੇਖੀਏ ਤਾਂ ਉਹਨਾਂ ਦੀ ਕੀਮਤ ਆਪਾਂ ਜੇ ਸਾਰੀ ਉਮਰ ਲਗਾ ਹੀ ਨਹੀਂ ਸਕਦੇ ਜਿੰਨਾ ਉਹਨਾਂ ਦਾ ਮੁੱਲ ਲੱਗਿਆ ਹੋਇਆ ਹੈਗਾ। ਤੇ ਹੁਣ ਤੁਹਾਨੂੰ ਇਸ ਦੇ ਪਿੱਛੇ ਲੈ ਕੇ ਚੱਲਦੇ ਹਾਂ, ਮੈਂ ਕਹਿੰਦੀ ਵੀ
ਤੁਸੀਂ ਭਾਜੀ ਵਲੋਗ ਬਣਾਉਂਦੇ?
ਹਾਂਜੀ ਸਰ, ਆਏ ਮੁੰਡੇ ਪਿੱਛੇ। ਹੁਣ ਆਪਾਂ ਚੱਲਦੇ ਹਾਂ ਜੀ ਬਿਲਕੁਲ ਇਹਦੇ ਨੀਚੇ, ਮਤਲਬ ਕਹਿੰਦੇ ਨਾ ਥੱਲੇ ਵੀ ਪਹਿਲਾਂ ਵਾਲੇ ਜ਼ਮਾਨੇ 'ਚ ਨੀਚੇ ਵੀ ਕਮਰੇ ਪਾਏ ਜਾਂਦੇ ਸੀ, ਰਸੋਈ ਘਰ ਬਣਾਇਆ ਜਾਂਦਾ ਹੁੰਦਾ ਸੀ ਜਾਂ ਗੈਸਟ ਹਾਊਸ, ਜਾਂ ਕਿਤੇ ਜ਼ਖਮੀ ਹੋ ਜਾਂਦੇ ਸੀ ਬੰਦੇ ਤੇ ਉਹਨਾਂ ਦੇ ਠਹਿਰਾਓ ਲਈ ਇਹ ਪੁਰਾਣੇ ਥੱਲੇ ਗੁਫਾਵਾਂ ਬਣਾਈਆਂ ਜਾਂਦੀਆਂ ਸੀਗੀਆਂ ਤੇ ਕਮਰੇ ਬਣਾਏ ਜਾਂਦੇ ਸੀ। ਹੁਣ ਆਪਾਂ ਚੱਲਦੇ ਹਾਂ ਇਸ ਦੇ ਨੀਚੇ। ਇਹ ਕਮਰਾ ਪੂਰਾ ਛੱਤਿਆ ਹੁੰਦਾ ਸੀਗਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪੂਰਾ ਛੱਤਿਆ। ਇਹ ਦਰਅਸਲ ਨਿਉਆਂ ਨੇ, ਇਹ ਜਿਹੜੀਆਂ ਸਾਹਮਣੇ ਨਿਉਆਂ ਨੇ, ਜਿਹੜੀਆਂ ਉੱਪਰਲੀ ਕੰਧਾਂ ਨੇ ਉਹ ਢਹਿ ਗਈਆਂ ਨੇ। ਇਹ ਜਿਹੜੇ ਸਰੀਏ ਨੇ ਇਹ ਹੁਣ ਦੀ ਸਹਾਇਤਾ ਨਾਲ ਇਹ ਪੱਕੀ ਕਰੀਆਂ ਗਈਆਂ ਨੇ, ਬਟ ਜਿਹੜੀਆਂ ਦੀਵਾਰਾਂ ਨੇ ਉਹ ਪੁਰਾਣੀਆਂ ਹੀ ਨੇ। ਜਿਹੜੀ ਇੱਟ ਲੱਗੀ ਹੋਈ ਹੈ ਪੁਰਾਣੀ ਇੱਟ ਲੱਗੀ ਹੋਈ ਹੈ, ਛੋਟੀ ਇੱਟ ਹੈ, ਚੂਨੇ ਦੀ ਇੱਟ ਹੈ। ਇਹ ਰਸੋਈ ਦਾ ਕਮਰਾ, ਇਹ ਮਤਲਬ ਕਹਿੰਦੀ ਵੀ ਕਿਚਨ ਹੁੰਦਾ ਸੀਗਾ। ਪਹਿਲਾਂ ਵਾਲੇ ਜ਼ਮਾਨੇ 'ਚ ਗੁਰੂ ਸਾਹਿਬ ਦੇ ਵੇਲੇ ਕਿਚਨ ਹੁੰਦੇ ਸੀ ਜੋ ਪਿੱਛੇ ਹੁੰਦੇ ਸੀਗੇ, ਜੋ ਮਾਤਾ ਹੁੰਦੀਆਂ ਸੀਗੀਆਂ, ਬੀਬੀਆਂ ਹੁੰਦੀਆਂ ਸੀ, ਉਹ ਜਿਹੜੀ ਰਸੋਈ ਦਾ ਕੰਮ ਹੁੰਦਾ ਸੀਗਾ ਜਿਹੜਾ ਉਹ ਪਿੱਛੇ ਕਰਦੀਆਂ ਹੁੰਦੀਆਂ ਸੀਗੀਆਂ, ਕਿਉਂਕਿ ਪਹਿਲਾਂ ਵੱਡੇ ਕੜਾਹੀ ਹੁੰਦੇ ਸੀਗੇ, ਰੋਟੀ ਲੰਗਰ ਛਕਦਾ ਸੀਗਾ, ਲੰਗਰ ਬਣਦਾ ਸੀ ਸਭ ਦੇ ਲਈ, ਉਸ ਦੇ ਲਈ ਰਸੋਈ ਘਰ ਹੁੰਦਾ ਸੀ ਉਹ ਪੁਰਾਣਾ, ਉਹ ਪਿੱਛੇ ਹੁੰਦਾ ਸੀ। ਤੁਸੀਂ ਦਰਵਾਜ਼ੇ ਦੇਖ ਸਕਦੇ ਹੋ ਜਿਵੇਂ ਵੀ ਆਹ ਨਾ ਛੋਟੇ ਛੋਟੇ ਦਰਵਾਜ਼ੇ ਬਣੇ ਹੋਏ ਨੇ, ਆਹ ਦੇਖ ਲਓ। ਇਹ ਕੀ ਚੀਜ਼, ਇਹਨੂੰ ਕੀ ਚੀਜ਼ ਮੰਨ ਸਕਦੇ ਹੋ? ਇਹ ਤੁਸੀਂ ਫਰਿੱਜ ਵੀ ਕਹਿ ਸਕਦੇ ਹੋ ਇੱਥੇ, ਜੇ ਮਤਲਬ ਇਹ ਜਿਵੇਂ ਰਸੋਈ ਹੈ, ਠੀਕ ਹੈ, ਇੱਥੇ ਜੋ ਜਾਲੀ ਲਗਾ ਦਈਏ ਤੇ ਫਰਿੱਜ ਵੀ ਬਣ ਸਕਦਾ ਹੈ, ਜਾਂ ਕਿਸੇ ਕੋਈ ਚੀਜ਼ ਸਟੋਰ ਕਰਨ ਵਾਸਤੇ, ਦੁੱਧ ਰੱਖਣ ਵਾਸਤੇ, ਇਹੋ ਚੀਜ਼ਾਂ ਵੀ ਲਿਖਿਆ ਹੋਇਆ ਖੁਦ ਹੀ ਰਸੋਈ ਦੀ ਅਲਮਾਰੀ, ਹਨਾ ਜੀ।
ਉਹ ਪਾਣੀ ਵਾਲਾ ਕਿਚਨ ਕੰਪਾਊਂਡ।
ਆਹ ਦੇਖੋ, ਆਹ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ ਬਾਈ, ਕਿਆ ਖੂਬਸੂਰਤ ਹੈ ਯਾਰ। ਰੋਸ਼ਨ ਰੋਸ਼ਨੀ ਆਉਣ ਵਾਸਤੇ ਗੋਲ ਛੱਡਿਆ ਹੋਇਆ ਆਲਾ ਆ। ਇਹ ਇਹ ਤੁਸੀਂ ਪਾਣੀ ਦਾ ਸਟੋਰ ਹੈਗਾ ਆ ਬਣਿਆ ਹੋਇਆ ਜੋ ਇੱਥੇ ਪਾਣੀ ਕੈਰੀ ਕੀਤਾ ਜਾਂਦਾ ਹੁੰਦਾ ਸੀਗਾ। ਜਿਵੇਂ ਆਹ ਰਸੋਈ ਆ ਗਈ ਨਾ, ਰਸੋਈ ਦੇ ਹੂਬਹੂ ਬੈਕ ਸਾਈਡ ਆ ਭਾਂਡਾ ਹੋ ਗਿਆ ਤੇ ਆ ਇੱਥੇ ਪਾਣੀ ਸਟੋਰ ਕੀਤਾ ਜਾਂਦਾ ਹੁੰਦਾ ਸੀ ਪੀਣ ਵਾਸਤੇ। ਆਪਾਂ ਤੁਹਾਨੂੰ ਇੱਧਰ ਬੈਕ ਸਾਈਡ ਹੋ ਕੇ ਦਿਖਾਉਂਦੇ ਆ ਵੀ ਬੈਕ ਪਿੱਛੋਂ ਨਕਸ਼ਾ ਕਿੰਨਾ ਖੂਬਸੂਰਤ ਲੱਗਦਾ। ਇੱਕ ਸਕਿੰਟ, ਆਪਾਂ ਇੱਧਰ ਦੀ ਚੱਲਦੇ ਹਾਂ। ਆਹ ਇਹਦਾ ਪੁਰਾਣਾ ਨਕਸ਼ਾ ਜੀ। ਤੁਸੀਂ ਪਿਛਲਾ ਪਾਸਾ ਸੁਣੋ, ਨਕਸ਼ੇ ਤੇ ਦਿਖਾਇਆ ਹੋਇਆ ਜਿਵੇਂ ਪਿੱਛੇ ਮੈਂ ਕਿੱਦਾਂ ਦਾ ਬੜਾ ਸੀ। ਇਹ ਤੁਸੀਂ ਬਹੁਤ ਵੱਡੀ ਹੈ। ਉਸ ਟਾਈਮ ਐਡੀਆਂ ਹਵੇਲੀਆਂ ਪਾਉਣੀਆਂ, ਐਡੀਆਂ ਮਤਲਬ ਕੋਠੀਆਂ ਖੜੀਆਂ ਕਰਨੀਆਂ ਆਮ ਗੱਲ ਨਹੀਂ ਸੀਗੀਆਂ। ਉਦੋਂ ਇਹ ਸ਼ਾਹੂਕਾਰ ਹੀ ਹੁੰਦੇ ਸੀਗੇ। ਤੇ ਹੁਣ ਚੱਲਦੇ ਹਾਂ ਅੱਗੇ, ਇੱਥੇ ਰਸਤਾ ਨਿਕਲਦਾ। ਜਿਵੇਂ ਹੁਣ ਇੱਕ ਇਹ ਇਹ ਅਲੱਗ ਤੋਂ ਜਿਵੇਂ ਇੱਧਰ ਰਸੋਈ ਸਟੋਰ ਲਿਖਿਆ ਹੋਇਆ ਹੈਗਾ, ਇਹ ਰਾਸ਼ਨ ਪਾਣੀ ਜਾਂ ਅਨਾਜ ਵਗੈਰਾ ਨੂੰ ਸਟੋਰ ਕਰਨ ਵਾਸਤੇ ਇਹ ਅਲੱਗ ਤੋਂ ਬੰਦ ਹੈ, ਕਿਉਂਕਿ ਇਹ ਤਾਂ ਦਰਅਸਲ ਪੂਰਾ ਬੰਦ ਹੀ ਹੁੰਦਾ ਸੀ, ਹੁਣ ਤਾਂ ਇਹ ਢਹਿ ਗਿਆ। ਬਟ ਇਹ ਕਮਰੇ ਨੇ, ਉਦੋਂ ਇਹ ਇੱਥੇ ਗੁੱਪ ਹਨੇਰਾ ਹੁੰਦਾ ਸੀਗਾ, ਜਿਹੜੇ ਆਲੇ ਸੀ ਇੱਥੇ ਦੀਵੇ ਰੱਖੇ ਜਾਂਦੇ ਸੀ, ਉਧਰ ਉਹਨਾਂ ਦਾ ਚਾਨਣ ਹੁੰਦਾ ਸੀ। ਇਮਾਰਤ ਨੂੰ ਚੰਗੀ ਤਰ੍ਹਾਂ ਤੁਸੀਂ ਅੰਦਾਜ਼ੇ ਨਾਲ ਚੰਗੀ ਤਰ੍ਹਾਂ ਦੇਖ ਲਓ ਪਹਿਲਾਂ ਤੁਸੀਂ, ਤੁਹਾਨੂੰ ਮੈਂ ਸਮਝਾਉਂਦਾ। ਜਿਵੇਂ ਉੱਪਰਲੀ ਛੱਤ ਤੋਂ ਤੁਸੀਂ ਦੇਖ ਸਕਦੇ ਹੋ, ਉੱਪਰਲੀ ਫਰੰਟ ਦੀ ਜਿਹੜੀ ਉੱਪਰਲੀ ਛੱਤ ਆ ਨਾ, ਉਸ ਤੋਂ ਵਿੱਚ ਕਮਰੇ ਦੇਖ ਸਕਦੇ ਹੋ ਤੁਸੀਂ। ਪਹਿਲਾ ਕਮਰਾ ਮਤਲਬ ਪਹਿਲੀ ਮੰਜ਼ਿਲ ਉਹ ਪਹਿਲ ਤੇ ਹੈ, ਆ ਦੂਜੀ ਮੰਜ਼ਿਲ ਇਹ ਹੈਗੀ ਤੀਜੀ ਮੰਜ਼ਿਲ। ਦਰਅਸਲ ਇਹਦੇ ਵਿੱਚ ਨਾ ਇਹ ਮਿੱਟੀ ਪਾ ਦਿੱਤੀ, ਇਹਨੂੰ ਉੱਚਾ ਕਰ ਦਿੱਤਾ ਗਿਆ। ਇਹ ਪਹਿਲਾਂ ਨੀਵਾਂ ਸੀਗਾ। ਇੱਥੇ ਮੈਂ ਬਹੁਤ ਛੋਟੇ ਹੁੰਦੇ ਆਇਆ ਸੀ, ਬਹੁਤ ਛੋਟਾ ਸੀ ਉਦੋਂ, ਮਤਲਬ ਡੂੰਘਾ ਬਹੁਤ ਜ਼ਿਆਦਾ ਸੀ। ਹੁਣ ਇੱਥੇ ਮਿੱਟੀ ਪਾ ਕੇ ਇਸ ਨੂੰ ਉੱਚਾ ਕਰ ਦਿੱਤਾ ਗਿਆ। ਇਹ ਤਿੰਨ ਮੰਜ਼ਲੀ ਸੀਗਾ। ਇਹ ਪਹਿਲਾਂ ਤਾਂ ਪਿੱਛੇ ਰਸੋਈ ਘਰ ਆ ਜਾਂਦੇ ਆ, ਉੱਪਰ ਜਿਹੜੇ ਸੀਗੇ ਕਮਰੇ ਹੁੰਦੇ ਸੀਗੇ ਜਾਂ ਰਿਹਾਇਸ਼ ਹੁੰਦੀ ਸੀਗੀ। ਇਹ ਟੋਡਰ ਮੱਲ ਜੀ ਹੁੰਦੇ ਸੀਗੇ ਜਿਹੜੇ ਵੀ ਵੀ ਆਪਣੇ ਆਪ 'ਚ ਕਹਿ ਦਈਏ ਵੱਡੇ ਸ਼ਾਹੂਕਾਰ ਸੀਗੇ, ਬਹੁਤ ਹੀ ਮਤਲਬ ਧਨੀ ਸੀ, ਪੈਸੇ ਵੱਲੋਂ ਵੀ ਧਨੀ ਸੀ, ਗਿਆਨ ਪੱਖੋਂ ਵੀ ਧਨੀ ਸੀ। ਜਿਹੜਾ ਇਹਨਾਂ ਨੇ ਕੰਮ ਕੀਤਾ ਉਹ ਤਾਂ ਆਪਾਂ ਸਾਰੀ ਉਮਰ ਇਹਨਾਂ ਦਾ ਦੇਣ ਦੇ ਹੀ ਨਹੀਂ ਸਕਦੇ। ਇਹ ਜਿਹੜੀਆਂ ਦੇਖ ਸਕਦੇ ਨਾ ਆਹ ਇਹ ਵਾਲੀਆਂ, ਇਹ ਵਾਲੀ ਨਿਉਆਂ ਨੇ, ਇਹਨਾਂ ਉੱਤੇ ਕੰਧਾਂ ਰੱਖੀਆਂ ਹੋਈਆਂ ਸੀ ਐਡੀ ਐਡੀਆਂ ਚੌੜੀਆਂ। ਜਿਹੜੀਆਂ ਨਿਉਆਂ ਨੇ ਉਹ ਉੱਥੇ ਹੀ ਖੜ ਗਈਆਂ, ਕੰਧਾਂ ਜਿਹੜੀਆਂ ਨੇਗੀਆਂ ਢਹਿ ਗਈਆਂ ਆਪਦੇ ਟਾਈਮ ਸਮਾਂ ਪੈ ਕੇ। ਤੁਸੀਂ ਇੱਥੋਂ ਅੰਦਾਜ਼ਾ ਉੱਧਰ ਕੈਮਰਾਮੈਨ ਨੂੰ ਉੱਧਰ ਕਰ, ਕੈਮਰਾਮੈਨ ਜੀ ਉੱਧਰ ਚੱਲ ਜਾਓ ਤੇ ਇੱਧਰ ਨਿਗਾਹ ਮਰਵਾ ਦਿਓ ਮਾੜੀ ਜਿਹੀ, ਜ਼ੂਮ ਕਰਕੇ ਦਿਖਾ ਦਿਓ ਇਹਨਾਂ ਨੂੰ। ਇਹ ਖੂਬਸੂਰਤ ਹਵੇਲੀ ਦਾ ਖੂਬਸੂਰਤ ਨਜ਼ਰੀਆ ਚੰਗੀ ਤਰ੍ਹਾਂ ਤੁਸੀਂ ਪੇਸ਼ ਕਰ ਸਕਦੇ ਹੋ ਬਾਈ। ਹਵੇਲੀ ਦੇ ਬਿਲਕੁਲ ਨਾਲ ਹੀ ਇੱਕ ਮਤਲਬ ਸਰੋਵਰ ਕਹਿ ਦਈਏ ਛੋਟਾ ਜਿਹਾ ਵੀ ਨਹਾਉਣ ਵਾਸਤੇ ਬਣਿਆ ਹੋਇਆ ਸੀਗਾ, ਜਿੱਥੇ ਇਸ਼ਨਾਨ ਕਰਦੇ ਨੇ। ਇੱਥੇ ਕੰਮ ਚੱਲ ਰਿਹਾ।
ਵੀਡੀਓ ਵਿੱਚ ਬਣੇ ਰਹੋ ਬਈ, ਕਿਉਂਕਿ ਇਹ ਵਲੌਗ ਹੈਗੇ, ਸਾਨੂੰ ਇੱਥੇ ਲੱਗਣੇ ਆ ਦੋ ਦਿਨ। ਸਾਡਾ ਦੋ ਦਿਨਾਂ ਦਾ ਟੂਰ ਹੈ। Video back to back video ਪੈਂਦੀ ਰਹੂਗੀ। ਇੱਕ ਸਪੈਸ਼ਲ ਜਾਵਾਂਗੇ ਅਸੀਂ ਰੂਪਨਗਰ,
ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ।
ਇੱਕ ਜਾਣਾ ਅਸੀਂ ਮੋਹੀਵਾਲ। ਪੁਰਾਣੀਆਂ ਇਮਾਰਤਾਂ ਜਿੰਨੀਆਂ ਇਤਿਹਾਸਕ ਮਿਲਦੀਆਂ ਨੇ, ਸਾਰੀਆਂ ਤੁਹਾਨੂੰ ਦਿਖਾਵਾਂਗੇ। ਪਾਰਟ ਬਣੇ ਰਹਿਣਗੇ, ਪਾਰਟ ਨੂੰ ਦੇਖਦੇ ਰਹੋ। ਹਰੇਕ ਪਾਰਟ ਮੂਹਰੇ ਇੱਕ ਦੋ ਤਿੰਨ ਕਾਊਂਟਿੰਗ ਲੱਗੀ ਜਾਊਗੀ।
ਇੱਕ ਜਣਾ ਮੈਂ ਕਹਿੰਦਾ ਮੈਂ ਨੈਣਾ ਦੇਵੀ ਵੀ ਜਾ ਕੇ ਆਉਣਾ, ਉੱਥੇ ਵੀ ਦਰਸ਼ਨ ਕਰਾ ਦੇਵਾਂਗੇ।
ਉਹ ਚੱਲਾਂਗੇ ਯਾਰ, ਚੱਲਾਂਗੇ। ਤੂੰ ਤਾਂ ਮੈਂ ਕੁਛ ਨਹੀਂ ਹੁੰਦਾ ਠੰਡ। ਉਹ ਮੰਮੀ ਨੇ ਪਤਾ ਕਰ ਲਿਆ ਪੈਸੇ ਪੈਸੇ ਉਸ ਖਾਤੇ ਦਿੱਤਾ ਮੈਨੂੰ ਪੈਸੇ ਲੱਤੇ ਨਹੀਂ ਕਹਿੰਦੇ ਚੱਪਾ ਮੱਥਾ ਟੇਕੇ ਮਾਤਾ ਕਹਿੰਦੀ
ਮੁੰਡਿਆਂ ਨੇ ਸਲਾਹ ਬਣਾ ਲਈ, ਕਹਿੰਦੇ ਰਸਤੇ 'ਚ ਨਾ ਨਹਿਰਾਂ ਚੱਲਦੀਆਂ ਹੁੰਦੀਆਂ ਸੋਹਣੀਆਂ ਸੋਹਣੀਆਂ। ਮੁੰਡਾ
ਮਾਰੀ ਛਾਲ ਮਾਰੋ ਭੱਕੇ ਮਾਰੀ।
ਪਾਣੀ ਬਹੁਤ ਸੋਹਣਾ, ਠੰਡਾ ਠੰਡਾ ਪਾਣੀ ਹੋਊਗਾ। ਦੋ ਓ ਇੰਨੇ ਇੰਨਾ ਕੁ ਪਾਣੀ ਕਹਿ ਰਹੇ ਨੇ ਹੁਣ ਸਾਰੇ ਕਹਿੰਦੇ ਨਹਾਉਣਾ ਅੱਜ।
ਬਈ ਖੜ
ਲੈ ਸਾਡਾ ਕੀਤਾ ਪਹਿਲਾਂ
ਆ ਚੱਕ ਲੈ ਆ ਫੜੀ।
ਬਲੌਗ ਤੇ ਆਵਾਂਗੇ ਆਪਾਂ, ਬਲੌਗ ਬਣਾ ਰਹੇ ਬਾਈ।
ਓਏ ਆ ਜਾ ਅਰਵਿੰਦਰ ਆ ਜਾ, ਤੂੰ ਨਹਾਉਂਦਾ ਨਹੀਂ?
ਮਾਰ ਛਾਲ ਬੜੂਆ। ਫੜ ਦੋ ਫੜ ਦੋ ਫੜ ਦੋ,
ਮਾਰੂ ਬਾਈ, ਆ ਜਾ ਬਾਈ, ਅਸੀਂ ਆਵਾਂਗੇ ਬਲੌਗ।
ਕਿਉਂ ਟੈਨਸ਼ਨ ਲੈਣਾ?
ਉਧਰ ਜਾ। ਉਹ ਨਹੀਂ ਵੱਜਦੇ, ਚੱਲ।
ਲਿਆ ਦੇ ਪੈਰ ਵੱਜਣ ਬੋਲਾ ਚੌੜਾ ਨਾਲੇ।
ਉਹ ਮਾਰ ਲਾ,
ਓਏ
ਉਹ ਨਹੀਂ, ਕੁਛ ਨਹੀਂ ਹੁੰਦਾ।
ਉਹ ਮਾਰ ਲਾ,
ਮਿੱਟੀ ਆ ਗਈ ਕੀ ਆ
ਉਹ ਮਾਰ ਲੈ ਯਾਰ।
ਓਏ ਇਹਦਾ ਪੈਰ ਵੱਜਣਗੇ, ਤੂੰ ਤੇ ਦੂਜੇ ਲੋਟ ਮਾਰੀ ਆ।
ਯਾਰ? ਓਏ ਉਹ ਠੰਡਾ ਪੂਰਾ ਠੰਡ।
ਉਹ ਇੰਨਾ ਕੁ ਪਾਣੀ ਆ ਵੜਦਾ। ਓਏ ਇਹ ਖਿੱਚ ਕੇ ਵੀ ਨੀ ਲੱਗ ਜਾਂਦਾ ਪਾਣੀ। ਚੱਲਿਆ
ਓਏ ਆਇਆ ਸੌ ਲੱਗਿਆ ਦੇਖ ਦਵਿੰਦਰ ਆ ਰੱਖੀ ਹੱਥ ਕਰੀ ਇੱਧਰ ਹੱਥ ਕਰ, ਹੱਥ ਇੱਧਰ ਕਰ ਲੈ।
ਪਰੇ ਨੂੰ ਪਏ ਆ ਓਏ।
ਬਾ ਠੰਡਾ ਵਾਲਾ ਪਾਣੀ ਲੱਗ ਗਿਆ ਪਤਾ।
ਸੌ ਲੱਗੇ
ਤੂੰ ਲੈ ਕੇ ਆ, ਹੁਣ ਮੈਂ ਖੜਾ ਇੱਥੇ।
ਪਾਣੀ ਰਫਤਾਰ ਵੀ।
ਕੱਪੜੇ ਵੀ ਲਾਏਂਗਾ ਤੂੰ?
ਮੋਟੇ ਤੇਰਾ ਕੈਮਰਾ ਯਾਰ ਉਹ ਲਾ।
ਲੈ ਇਹ ਕੋਈ ਤਰੀਕਾ ਹੁੰਦਾ? ਲੈ ਪਲਾਨ ਬਣ ਗਿਆ, ਹੁਣ ਕਹਿੰਦੇ ਨਹਾਵਾਂਗੇ। ਉਹ ਗੱਡੀ ਲੱਗੇ ਜਾਂਦੇ ਆ, ਗੱਡੀ ਉੱਪਰ ਪਰਲੇ ਸਾਈਡ ਲਾ ਕੇ ਨਾ ਆਪਾਂ ਉਸ ਤੋਂ ਬਾਅਦ ਨਹਾ ਨੂੰ ਕੇ ਫਿਰ ਅੱਗੇ ਨੂੰ ਖਿੱਚਦੇ ਆ। ਦਰਅਸਲ ਬਾਈ ਬਣੇ ਤੁਹਾਨੂੰ ਵਾਰੀ ਵਾਰੀ ਕਹਿ ਰਿਹਾ, ਵੀਡੀਓ ਵਿੱਚ ਬਣੇ ਰਹੋ, ਮਜ਼ਾ ਬਹੁਤ ਆਊਗਾ।
ਅੰਡੇ ਮੈਂ ਤਾਂ
ਹੁਣ ਚੱਲਦੇ ਆਪਾਂ ਅੰਦਰ।
ਦੇਖ ਓਏ, ਆਇਆ ਯਾਰ।
ਹੁਣ
ਆੜੀ ਆ ਮੋਟੂ।
ਬਾਗ ਜਾ ਅੱਗੇ ਰਹੀ, ਇੱਧਰ ਇੱਧਰ ਰਹੀ, ਆ ਰੱਸਾ ਫੜ ਲਈ।
ਪਾਣੀ ਪੱਕੀ ਡਾਂਗ।
ਉਹ ਤੇਰੀ ਇਹ ਕਰਦਾ ਪਾਣੀ ਦਾ।
ਕੈਮਰਾ ਸਿੱਧਾ ਫੜ। ਕੰਮ ਪਾਣੀ ਠੰਡਾ ਵਾਲਾ ਲੱਗਦਾ ਤੇ ਪੈਂਦੇ ਆ ਹੈ।
ਨਾ ਓਏ ਟਾਂਗੀ ਥਾਂ ਚੜ ਜਾਂਦਾ ਕੀ ਯਾਰ।
ਮੈਂ ਤਾਂ
ਵਗ ਜਾ।
ਚੱਲ, ਪਾਣੀ ਤਾਂ ਬੜਾ ਠੰਡਾ ਹੈ।
ਤੂੰ ਜਾਈ ਮੈਨੂੰ ਠੰਡਾ ਦੇਖ ਪਾਣੀ।
ਲੈ ਬਈ
ਜਾ
ਲਓ ਸਾਈਡ ਤੇ ਉਹ ਖੜਦਾ।
ਇੱਕ ਤਾਂ ਉਹਨਾਂ ਹੌਲੀ ਜਾਈ।
ਬੋਝ ਕਿਤੇ ਨੇ ਉਤਰਦਾ ਪਹਿਲੀ ਵਾਰ ਤਾਂ ਹੌਲੀ ਉਹ ਆ ਜਾ ਜਾਊ ਪਰਾਂ ਹੋ ਜਾ ਤੂੰ ਜਾਣ ਦੇ।
ਮੈਂ ਹੀ ਜਾਊਂਗਾ।
ਉਹ ਸਾਡਾ ਝੋਟਾ ਇਹ ਤਰਨਾ ਉਹਦੇ ਨੂੰ।
ਕਿਵੇਂ ਆ?
ਇੰਨਾ ਕੁ ਪਾਣੀ
ਠੰਡਾ ਕਿੰਨਾ ਹੈਗਾ?
ਠੰਡਾ ਕਿਹਾ ਬੜਿਆ ਗਿਆ।
ਬਈ ਤੇਰੇ ਹੱਥ ਸਾਫ ਸੁੱਕੇ ਨੇ ਨਾ ਬਈ।
ਓਏ ਆ ਜਾ, ਉਰੇ ਆ ਜਾ।
ਜੂਮ।
ਲੈ ਫੜਾਈ ਦੇ ਬਈ ਇੱਧਰ ਆ ਕੇ।
ਉਰੇ ਆ।
ਓਏ ਆਏ ਨਾ ਗੱਲਾਂ ਖੋਲੀ, ਸਰੀਰ ਦਾ ਖੁੱਲਾ ਚੱਲ ਲਾ।
ਇਹ ਹੈਗਾ ਜੋ ਮਤਲਬ ਨਹਿਰ ਕਹਿ ਦਈਏ, ਇਹ ਹੈਗੀ ਫਤਿਹਗੜ੍ਹ ਸਾਹਿਬ ਤੋਂ ਜਦੋਂ ਆਪਾਂ ਮੋਰਿੰਡਾ ਰੋਡ ਨੂੰ ਜਾਂਦੇ ਆ। ਇੰਨਾ ਨਾ ਸਾਫ਼ ਪਾਣੀ ਤੁਸੀਂ ਦੇਖ ਸਕਦੇ ਹੋ ਬਈ। ਬਈ ਠੰਡਾ ਮੈਂ ਕਹਿਣਾ ਭਾਖੜਾ ਦਾ ਨਾ, ਤਾਂ ਕਰਕੇ ਠੰਡਾ ਬਹੁਤ ਜ਼ਿਆਦਾ ਆ।
ਓਏ ਆਏ ਨਾ ਓਏ ਓਏ ਆਏ ਓਏ ਆਏ।
ਇੱਥੇ ਇਹਨੇ ਇਹੀ ਲੱਛਣ ਤੁਸੀਂ ਸਾਰੀ ਵੀਡੀਓ ਤੁਸੀਂ ਦੇਖੇ ਹੋਏ, ਇਹਦੇ ਲੱਛਣ ਤੁਸੀਂ ਅੱਜ ਵੀ ਜਾਗਦੇ ਹੋ। ਇਹਦੇ ਲੱਛਣ ਆਈ ਰਹਿਣਗੇ, ਇਹਦੇ ਆਈ ਰਹਿਣਗੇ ਸਾਰੀ ਉਮਰ। ਹਾਲਾਂਕਿ ਦੇਖੋ ਪਾਣੀ ਦੇ ਪਿੱਛੇ ਪੁੱਠੇ ਵਹਾਅ 'ਚ ਤੁਰਨਾ ਔਖਾ ਹੁੰਦਾ। ਓਏ ਹੌਲੀ ਬਾਈ ਆ ਜਾ ਯਾਰ, ਨਹੀਂ ਬਣਿਆ। ਓਏ ਸਟੈਪ ਇੰਨਾ, ਉਹ ਠਰ ਗਿਆ ਸਰੀਰ, ਓਏ ਸਰੀਰ ਅੰਦਰੋਂ ਠਰ ਗਿਆ।
ਫੋਨ ਲੱਗਿਆ ਨਾ ਯਾਰ ਰਮਣ ਯਾਰ।
ਆ ਜਾ ਆ ਜਾ
ਕਿੱਥੇ ਤੱਕ ਤਿਲਕਣ ਕਿੱਥੇ ਤੱਕ?
ਫੀਲਿੰਗ ਲੈਣੀ ਆ।
ਆ ਜਾ ਓਏ। ਓਏ ਯਾਰ ਤੂੰ ਨਾ ਨਾ ਆਇਆ ਕਰ।
ਓਏ ਛੱਡ ਦੇ, ਇੱਕ ਤਾਂ ਛੱਡ ਦੇ, ਆਹ ਤਾਂ ਛੱਡ ਦੇ ਯਾਰ,
ਓਏ ਆ ਜਾ, ਛੱਡ ਦੇ ਉਹ ਅੱਗੇ ਲੰਘ ਦੇ।
ਇਹ ਕਿੰਨੇ ਸੋਹਣੇ ਸੋਹਣੇ ਰੱਸੇ ਪਾਏ ਹੋਏ ਆ ਦੇਖੀ ਯਾਰ ਹਨਾ।
ਆਹ ਤਾਂ ਛੱਡ ਦੇਗਾ।
ਓ ਯਾਰ ਕੀ ਕਰੀ ਨਾ ਰਮਣੇ, ਤਿਲਕਣ ਹੈ ਹੀ ਨਹੀਂ,
ਤੇ ਦਵਿੰਦਰ ਮੈਨੂੰ ਤਿਲਕਣ ਚੋਂ ਇੱਕਦਮ ਹੈ ਇੱਥੇ ਹੋ।
ਹੈ ਹੀ ਨਹੀਂ ਤਿਲਕਣ।
ਆ ਝੋਟਾ ਆ ਗਿਆ।
ਆ ਲੈ ਮੱਝ ਵੜ ਗਈ ਵਿੱਚ, ਮੱਝ ਵੜ ਗਈ, ਮੱਝ ਮੱਝ ਵੜ ਗਈ ਵਿੱਚ, ਮੱਝ ਵੜ ਗਈ।
ਮੱਝ ਵੜ ਗਈ। ਮੱਝ ਮੱਝ ਨੂੰ ਲੈਣ ਹੱਲੇ ਜਾ ਜਾ ਕੇ ਕੱਢਣ ਖਾਤਰ।
ਆ rescue rescue team, rescue team, ਮੱਝ ਵੜ ਗਈ ਵਿੱਚ। ਮੁੰਡੇ ਪੁੱਠੇ ਤੈਰੀ ਜਾਂਦੇ ਨੇ ਤੇ ਸਿੱਧਾ ਵੀ ਨਹੀਂ ਫੜਾਇਆ ਜਾਂਦਾ। ਐਂ ਵੀ ਜਾਈ ਜਾਂਦੇ ਅਸੀਂ। ਆ ਲੈ ਐ ਉਧਰ ਹੀ ਛਾਲ ਮਾਰ ਦੂੰ ਦੇਖੀ।
ਆ ਗਿਆ, ਆਇਓ, ਕਮ ਔਨ ਕਮ ਔਨ ਰੈਸਕਿਊ। ਆ ਗਿਆ, ਆ ਜਾਂਦਾ, ਆ ਜਾਂਦਾ, ਉੱਪਰ ਆ ਗਿਆ, ਆ ਗਿਆ, ਉਹ ਆ ਗਿਆ।
ਮੈਨੂੰ ਮੈਨੂੰ ਇਹ ਚੀਜ਼ ਸਮਝ ਨਹੀਂ ਆਈ, ਅਸੀਂ ਆਏ ਸੀ ਦਰਸ਼ਨ ਕਰਨ ਤੇ ਕੀ ਕਰਦੇ ਫਿਰਦੇ ਆ।
ਇੰਜੋਏ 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 ਕਰਦੇ ਫਿਰਦੇ ਆ।
ਓ ਪਾਣੀ ਪੂਰਾ ਚੱਲਦਾ ਬਈ ਓਏ।
ਓਏ ਆ ਪੈਰ ਤੇ ਗਿਰੀ ਸਿਰ। ਓਏ ਓਏ ਆਇਆ।
ਐ ਟੇਢਾ ਟੇਢਾ ਜਾ। ਉਹ ਨਹੀਂ ਹਿਲਦਾ ਕੰਜਰ ਦਾ ਇਹ, ਚੱਲ।
ਇਹ ਆ ਹੋ ਗਿਆ ਆ ਯਾ ਯੋ ਮੈਨ, ਚਿੱਟਾ ਚਿੱਟਾ ਲੱਗਦਾ ਸਾਰਿਆਂ ਨਾਲ ਮੈਂ।
ਉਹ ਉਧਰ ਮਾਨਸਾ ਵਾਲੇ ਵੀ ਘੁਮਾ ਰਿਹਾ ਓਏ।
ਆਏ ਆਏ।
ਸਬਸਕ੍ਰਾਈਬ ਕਰੋ, ਸਬਸਕ੍ਰਾਈਬ।
ਸਬਸਕ੍ਰਾਈਬ ਕਰੋ ਦਵਿੰਦਰ ਕੁਮਾਰ ਕੋ।
ਵਾਓ, Davinder Singh Maan, ਉਹ ਦਵਿੰਦਰ ਕੁਮਾਰ ਕਹੀ ਜਾਂਦਾ।
Davinder Singh Maan.
ਦਵਿੰਦਰ ਕੁਮਾਰ।
ਮਾੜੀ ਦਾੜੀ ਤੇ ਮਾਰਨਾ ਬੜੀ ਕੁੜੀ ਆ।
ਹਾਂਜੀ ਬਾਈ ਜੀ, ਇਸ਼ਨਾਨ ਕਰ ਲਿਆ। ਨਹਿਰ ਜਿਹੜੀ ਹੈਗੀ ਇਹ ਫਤਿਹਗੜ੍ਹ ਸਾਹਿਬ ਤੋਂ ਮੋਰਿੰਡਾ ਸਾਈਡ ਆ। ਠੰਡਾ ਬਹੁਤ ਆ ਪਾਣੀ। ਦਰਅਸਲ ਇਹ ਪਾਣੀ ਕਿੱਥੋਂ ਦਾ ਸੀ ਅੰਕਿਤ, ਕੌਣ ਕਹਿ ਰਿਹਾ ਸੀਗਾ ਬਾਈ?
ਮਣੀ ਕਰ ਸਕਦਾ।
ਮਣੀਕਰਨ ਸਾਹਿਬ ਤੋਂ ਆਉਂਦਾ ਪਾਣੀ, ਠੰਡਾ ਸੀਗਾ।
ਨੰਗਲ ਡੈਮ ਵਾਲੇ ਅਲੱਗ ਨੇ ਯਾਰ, ਇਹ ਅਲੱਗ ਸੀਗੀ।
ਹਾਂ, ਇਹ ਅਲੱਗ ਸੀ। ਕੁੱਲ ਜੋ ਵੀ ਹੈ, ਜਿਵੇਂ ਵੀ ਆ, ਜੇ ਪਾਣੀ ਦੇ ਵਿੱਚ ਰਹੀਏ ਨਾ, ਮਤਲਬ ਦਸ ਪੰਦਰਾਂ ਸਕਿੰਟਾਂ 'ਚ ਹੀ ਪਾਣੀ ਪੈ ਠਰਨ ਲੱਗ ਜਾਂਦਾ ਸੀ, ਇੰਨਾ ਠੰਡਾ ਜ਼ਿਆਦਾ ਪਾਣੀ ਆ। ਚਲੋ ਜੀ, ਵੀਡੀਓ ਕਰਦੇ ਆਪਾਂ ਸਮਾਪਤ। ਲਾਈਕ ਕਰ ਦਿਓ ਜੀ, ਕਮੈਂਟ ਕਰ ਦਿਓ। ਅਗਲੀ ਵੀਡੀਓ ਤੁਹਾਨੂੰ ਜਲਦ ਲੈ ਕੇ ਆਵਾਂਗੇ, ਪੇਸ਼ ਬੈਕ ਟੂ ਬੈਕ ਪੈਂਦੀ ਰਹੂਗੀ, ਕਿਉਂਕਿ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ ਦਾ ਰੂਟ ਸਾਡਾ ਤੁਹਾਨੂੰ ਦੱਸਿਆ ਹੋਇਆ ਆਪਾਂ, ਤੇ ਇਤਿਹਾਸਕ ਸਥਾਨ ਜ਼ਿਆਦਾ ਨੇ। ਦਰਬਾਰ ਸਾਹਿਬ ਵੀ ਜਾਵਾਂਗੇ ਤੇ ਅਲੱਗ-ਅਲੱਗ ਗੁਰੂ ਘਰ 'ਚ ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਬਲੌਗ ਵਿੱਚ ਬਣੇ ਰਹੋ ਵੀਰੇ, ਬੈਕ ਟੂ ਬੈਕ ਵੀਡੀਓ ਪਈ ਜਾਊਗੀ ਤੁਹਾਡੀ। ਤੇ ਧੰਨਵਾਦ ਜੀ ਸਾਰਿਆਂ ਦਾ।